ਯਾਰ ਗੁਰਮੀਤ, ਲੈ ਆ ਚਾਹ ਘੁੱਟ। ਮੈਂ ਕਿੱਥੇ ਚਲੇ ਗਈ ਯਾਰ?
ਵੇ ਸੁੱਤੇ ਨੀਂਦ ਚ ਡਿਆ ਵਾ, ਉਹਨੂੰ ਬਾਜਾਂ ਮਾਰਨ ਕਿ ਜਾਗਣ ਡਿਆ ਵਾ?
ਹਾਂ ਮਾਤਾ, ਦੱਸ।
ਆ ਤੂੰ ਇੰਨਾ ਤਿਆਰ ਹੋ ਕੇ ਲੰਮੇ ਪਿਆ ਵਾ ਤਾਂ ਤੇਰੀ ਮਾਂ ਨੂੰ ਪੱਠੇ ਕਿੰਨੇ ਪਾਉਣੇ ਆ? ਉਹ ਮਾਸੀਆਂ ਤੇਰੀਆਂ ਡਿੱਗਣ ਡੀਆਂ ਭੁੱਖੀਆਂ।
ਪਾ ਲੈਂਦੇ ਆ ਮਾਤਾ, ਠੰਡ ਬੜੀ ਆ।
ਦੱਸ, ਤੈਨੂੰ ਜ਼ਿਆਦਾ ਠੰਡ ਲੱਗਦੀ ਆ? ਤੂੰ ਦੁਨੀਆ ਤੋਂ ਲੋਕਾਂ ਬੜਿਆ, ਸਾਨੂੰ ਠੰਡ ਲੱਗਦੀ ਆ?
ਮਾਤਾ, ਚਾਹ ਪੀਣੀ ਸੀ, ਮੈਂ ਚਾਹ ਮੰਗਾਈ ਗੁਰਮੀਤ ਕੋਲ।
ਚਾਹ ਕਾਹਦੀ? ਤੈਨੂੰ ਉਥੋਂ ਮੂਤ ਚ ਚਾਹ ਬਣਾ ਕੇ ਦੇਣੀ ਆ? ਉਹਨਾਂ ਨੂੰ ਪੱਠੇ ਪਾਏਗਾ, ਚੋਵਾਂਗੇ ਫੇਰ ਹੀ ਆ।
ਕਿਉਂ ਚਾਹ?
ਤੈਨੂੰ ਨੀ ਪਤਾ ਤੇਰਾ ਭਰਾ ਦਰਸ਼ਨ ਕਰਨ ਗਿਆ ਗੁਰੂ ਘਰ ਦੇ, ਤੇ ਮੈਂ ਕੰਮ ਕਰਾਂ ਉੱਠ ਕੇ ਕਿ ਪੱਠੇ ਮੈਂ ਪਾਵਾਂ ਹੁਣ?
ਉਹ ਪੱਠੇ ਪਾ ਦਿੰਦਾ ਮਾਤਾ, ਤੈਨੂੰ ਪਤਾ ਤੇ ਹੈਗਾ ਵੀ ਅੱਜ ਠੰਡ ਬੜੀ ਆ, ਤਾਂ ਕਰਕੇ ਮੈਂ ਕਿਹਾ ਚੱਲ ਥੋੜਾ ਲੇਟ ਉੱਠਦਾ ਵਾਂ।
ਲੈ ਹੈ ਉਹ ਗੱਲ, ਠੰਡ ਬੜੀ, ਠੰਡ ਬੜੀ, ਕਾਹਦੀ ਠੰਡ ਵਾ?
ਤੇ ਤੁਸੀਂ ਸਵੇਰ ਦੀ ਚਾਹ ਹੀ ਪੀਤੀ ਹਾਲੇ ਤੁਸੀਂ?
ਅਸੀਂ ਜਿਹੜਾ ਰਾਤ ਦਾ ਘੁੱਟ ਕੇ ਰੱਖਿਆ ਉਹਦੀ ਪੀ ਲਈ ਤੇ ਹੁਣ ਤੈਨੂੰ ਕਾਹਦੀ ਬਣਾ ਕੇ ਦਈਏ? ਓਦਾਂ ਗੁਰਮੀਤ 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 ਲੜਦੇ ਦਾ ਵੀ ਨੀ ਪਤਾ ਲੱਗਦਾ, ਓਦਾਂ ਨੀਂਦ 'ਚ ਵੀ ਗੁਰਮੀਤ ਤੇ ਜਾਗਦਿਆਂ ਵੀ ਨੀਂਦ ਗੁਰਮੀਤ।
ਹੁਣ ਤੇਰਾ ਰਾਤਾ ਲੜੀ ਜਾਈਏ ਅਸੀਂ ਸਾਰੀ ਘੜੀ।
ਮੈਂ ਕਿੱਥੇ ਆਨੀ ਆ ਲੜੋ? ਤੂੰ ਤਾਂ ਆਪ ਲੜਦਾ ਵਾ, ਤਮਾਸ਼ਾ ਵਿਖਾਲਦਾ ਸਾਨੂੰ, ਸਾਨੂੰ ਕੋਚਨੇ ਕਰਕੇ ਵਿਖਾਲਦਾ ਤੂੰ।
ਮੈਂ ਰੱਦਾ ਮੈਂ ਇੱਧਰ ਚਾਹ ਪੀਣੀ ਘੁੱਟ ਤੇ ਚਾਹ ਪੀ ਕੇ ਫਿਰ ਜਾਣਾ ਬਾਹਰ ਨਿਕਲਦਾ ਵਾਂ।
ਤੇ ਕਾਕਾ ਚਾਹ ਬਣਾਵਾਂ ਕਾਹਦੀ ਕਾਹਦੀ ਬਣਾ ਕੇ ਦਊਗੀ ਚਾਹ? ਉੱਠ ਕੇ ਉਹਨਾਂ ਨੂੰ ਪੱਠੇ ਪਾ, ਫਿਰ ਧਾਰ ਕੱਢੀਏ, ਫੇਰ ਚਾਹ ਬਣਨੀ ਓ।
ਸਵੇਰੇ ਸਵੇਰੇ ਯਾਰ ਮਾਤਾ, ਸਵੇਰੇ ਸਵੇਰੇ ਨਹਾਤਾ ਮੈਂ, ਗੁਰਦੁਆਰੇ ਗਿਆ ਸੀ ਤੇ ਤਾਂ ਪਰਨਾ ਸ਼ਰਨਾ ਬੰਨਿਆ ਸੀ ਮੈਂ ਤਾਂ ਹੀ ਕਰਕੇ।
ਚੱਲ ਗੁਰਦੁਆਰੇ ਗਿਆ ਤਾਂ ਚੰਗੀ ਗੱਲ ਵਾ, ਸ਼ੁਕਰ ਵਾ ਕਿਤੇ ਤੂੰ ਵੀ ਗੁਰਦੁਆਰੇ ਗਿਆ ਵਾ ਤੇ ਤੇਰੀ ਮੱਤ ਤੇ ਪਰਦਾ ਜਿਹੜਾ ਪਿਆ ਉਹ ਲੱਥੂਗਾ। ਗੁਰੂ ਮਹਾਰਾਜ ਤੈਨੂੰ ਅਕਲ ਬਖਸ਼ੇ।
ਠੰਡ ਬੜੀ ਤਾਂ ਕਰਕੇ। ਉਹ ਅਕਲ ਹੀ ਬਖਸ਼ੀ ਆ ਮੈਨੂੰ, ਅਕਲ ਆਪਣੀ ਨੂੰਹ ਨੂੰ ਕਹਿ, ਉਹਨੂੰ ਬਖਸ਼ਿਆ ਕਰੇ ਥੋੜੀ ਬਹੁਤੀ।
ਕਿਉਂ, ਮੇਰੀ ਨੂੰਹ ਨੂੰ ਕੀ ਗੋਲੀ ਵੱਜੀ ਆ?
ਆਹੋ, ਉਹਨੂੰ ਉਹਨੂੰ ਬਖਸ਼ੇ ਥੋੜੀ ਬਹੁਤੀ।
ਮੇਰੀ ਨੂੰਹ ਆਪਣੇ ਥਾਂ ਚੰਗੀ ਆ, ਉਹ ਤੇ ਨਹੀਂ ਉਨੀ ਕੀ ਕਰਦੀ, ਤੂੰ ਹੀ ਬੋਲਦਾ, ਤੂੰ ਹੀ ਤੜਫਦਾ ਫਿਰਦਾ, ਪਤਾ ਨਹੀਂ ਕੀ ਤੈਨੂੰ ਹੋ ਗਿਆ ਵਾ।
ਆਹੋ, ਪਹਿਲੀ ਮਾਂ ਵੇਖੀ ਨੀ ਮੁੰਡੇ ਨੂੰ ਕਹਿੰਦੇ ਇਹ ਮਾੜਾ ਬੋਲਦਾ ਤੂੰ।
ਹੂੰ।
ਤੂੰ ਹੀ ਬੋਲਦਾ ਵਾ। ਇਹਦਾ ਗੁਰਮੀਤ ਨੂੰ ਕਹਿ ਚਾਹ ਤੇ ਲਿਆ ਦੇ ਘੁੱਟ, ਫਿਰ ਮੈਂ ਬਣਾ ਕੇ ਫਿਰ ਮੈਂ।
ਤੇ ਚਾਹ ਬਣਾ ਕੇ ਕਾਹਵਾ ਬਣਾ ਦਈਏ ਤੈਨੂੰ? ਕਾਲੀ ਚਾਹ ਬਣਾ ਦਈਏ? ਉੱਠ, ਪੱਠੇ ਪਾ ਉੱਠ ਕੇ, ਉੱਠ, ਛੱਡ ਕੰਬਲ ਨੂੰ।
ਚੱਲ ਲੈ,
ਚਲ ਆ ਪੱਠੇ ਪਾ ਤੇ ਫਿਰ ਧਾਰ ਕੱਢ ਕੇ ਤੇ ਫਿਰ ਤੇ ਚਾਹ ਬਣਾ ਕੇ ਤੇ ਦਿੰਨੇ ਆ। ਹੋਰ ਵੀ ਕਈ ਕੰਮ ਪਏ, ਪੱਠੇ ਲਿਆਉਣ ਵਾਲੇ ਪਏ, ਹਰਿਆ ਹੀ ਵੱਢ ਲਿਆ, ਉਹੋ ਹੀ ਮਾਸਾ ਉਹਨਾਂ ਨੂੰ ਪਾ ਦੇ। ਉਹਨੇ ਆਣ ਕੇ ਫੇਰ ਬੋਲਣਾ ਵੀ ਪੱਠੇ ਨੀ ਇਹਨੇ ਪਾਏ ਚੱਜ ਨਾਲ, ਮਾਂ ਤੂੰ ਉਠਾ ਲਿਆ ਨੀਗਾ।
ਚੱਲ ਬਣਾ ਕੇ ਪਾ ਦੇਣਾ, ਪਾ ਦੇਣਾ ਮਾਤਾ, ਪਾ ਦੇਣਾ।
ਮੇਰੀ ਕੁੱਤੇ ਖਾਣੀ ਕਰਾਉਂਦੇ ਰਿਹਾ ਕਰੋ।
ਤੂੰ ਵੀ ਮਗਰ ਹੀ ਪੈ ਜਾਨੀ ਹੈ।
ਚਾਹ ਨਹੀਂ ਬਣਾਈ?
ਚਾਹ ਦੀਦੀ ਉਹ ਉੱਠੇ ਹੀ ਨਹੀਂਗੇ, ਪੱਠੇ ਹੀ ਨਹੀਂ ਪਾਏ ਤੇ ਮੰਮੀ ਆਂਦੇ ਜਿੰਨਾ ਚਿਰ ਪੱਠੇ ਨਹੀਂ ਪਾਏ ਤੇ ਓਨਾ ਚਿਰ ਕਿੱਦਾਂ ਥੱਲੇ ਜਾ ਕੇ ਗਾਂ ਦੇ ਬਵਾਂ, ਆਂਦੀ ਉਹਨੇ ਦੁੱਧ ਨਹੀਂ ਲਾਉਣਾ।
ਆਪ ਵੇਲਾ ਜੋ ਮਰਜ਼ੀ ਕਰਦਾ ਰਹਿੰਦਾ ਵਾ, ਬਾਰਾਂ ਬਾਰਾਂ ਵਜੇ ਤੱਕ ਬਸ ਸੁੱਤਾ ਰਵੇ ਤੇ ਭਾਵੇਂ ਜੋ ਮਰਜ਼ੀ ਕਰਦਾ ਰਹੇ। ਤੇ ਜੇ ਹੋਰ ਕੋਈ ਹੁੰਦਾ ਨਾ, ਤੂੰ ਹੀ ਹੁੰਦੀ, ਸਾਨੂੰ ਤੇ ਚਲ ਉਹਨੇ ਕੀ ਕਹਿਣਾ ਵਾ, ਤੂੰ ਹੀ ਹੁੰਦੀ ਨਾ ਤੇ ਤੇਰੀ ਉਹਨੇ ਗੱਲ ਬਣਾ ਲੈਣੀ ਸੀ। ਮੈਂ ਕਹਿੰਦੀ ਕਿੱਦਾਂ ਸਹੀ ਜਾਨੀ ਆ, ਆਪਣੇ ਪੇਕਿਆਂ ਨੂੰ ਤੇ ਦੱਸ ਕਿੰਨਾ ਕੁਛ ਹੋਇਆ ਵਾ।
ਦੀਦੀ, ਪੇਕਿਆਂ ਨੂੰ ਮੈਂ ਨਹੀਂ ਦੱਸਿਆ, ਵੇਖ ਲਾ ਨਿੱਕੀ ਨਿੱਕੀ ਗੱਲ ਦੱਸਿਆ ਗੱਲ ਨਹੀਂ ਠੀਕ ਹੈਗੀ, ਗੱਲ ਵਧ ਹੀ ਜਾਂਦੀ ਆ। ਚੱਲ ਇੱਥੇ ਹੀ ਮਾੜਾ ਚੰਗਾ ਬੋਲ ਬਾਲ ਲੈਂਦੇ ਤੇ ਫੇਰ ਚੰਗੇ ਭਲੇ ਹੋ ਜਾਂਦੇ।
ਇੱਕ ਨਾ ਇੱਕ ਦਿਨ ਤੇ ਗੁਰਮੀਤ ਵਧਣੀ ਆ ਗੱਲ। ਇੱਕ ਵਾਰ ਦੱਸਣਾ ਚਾਹੀਦਾ, ਉਹਨਾਂ ਦੇ ਕੰਨਾਂ ਥਾਣੀ ਕੱਢਣਾ ਚਾਹੀਦਾ ਜਿਹੜੀਆਂ ਕਰਤੂਤਾਂ ਇਹ ਕਰਦਾ ਫਿਰਦਾ। ਫੋਨ ਹੀ ਕਰਨ ਡਈ ਸੀ ਨਾ ਮੰਮੀ ਨੂੰ, ਮੈਂ ਪੁੱਛਿਆ, ਮੰਮੀ ਕਹਿੰਦੀ ਇਹ ਬੰਦੇ ਦੀ ਆਵਾਜ਼ ਆਉਂਦੀ। ਕੌਣ ਸੀ ਭਲਾ?
ਬੰਦਾ ਕੋਈ ਨਹੀਂ, ਦੀਦੀ ਨਾਲ ਫ- ਗੱਲ ਕਰਨ ਡਈ ਸੀ। ਦੀਦੀ ਕੇ ਮੈਂ ਕਿਹਾ ਭਾਜੀ ਠੀਕ ਠਾਕ ਨੇ? ਉਹ ਬੈਂਗਣ ਤੜਵਾਉਂਦੇ ਆ ਨਾ, ਲਾਏ ਉਹਨਾਂ ਸਬਜ਼ੀ ਹੁਣ ਤੇ ਆ ਮੈਂ ਕਿਹਾ ਠੀਕ ਠਾਕ, ਤੇ ਕਹਿੰਦੇ ਭਾਈ ਤੇਰੇ ਗਏ ਬੈਂਗਣਾਂ ਦੀ ਤੜਾਈ ਹੋਣ ਡਈ।
ਹੂੰ ਹਾਂ।
ਤੇ ਉਹਨਾਂ ਚਿਰ ਨੂੰ ਆ ਗਿਆ, ਆਂਦੀ ਲੈ ਭਾਜੀ ਨਾਲ ਗੱਲ ਕਰ ਹੀ ਲਾ। ਦੀਦੀ, ਮੈਂ ਇਹਨਾਂ ਤੋਂ ਡਰਦੀ ਤੇ ਫਟਾਫਟ ਫੋਨ ਕੱਟ ਦਿੰਨੀ ਆ, ਇਸੇ ਗੱਲ ਤੋਂ ਵੀ ਪੇਕੇ ਪਤਾ ਨਾ ਲੱਗ ਜੇ ਵੀ ਇਹ ਕਾਲੇ ਪੈਂਦੇ ਆ, ਕਿ ਇਹ ਜਦੋਂ ਪੇਕੇ ਗੱਲਾਂ ਦਾ ਪਤਾ ਲੱਗਣ ਜਾਂਦੇ ਫਿਰ ਬੰਦੇ ਦੀ ਵੀ ਇੱਜ਼ਤ ਪੇਕੇ ਘਟਦੀ ਆ ਨਾ।
ਗੁਰਮੀਤ, ਇਹਨੂੰ ਕਾਲੇ ਪੈਣਾ ਨਹੀਂ ਕਹਿੰਦੇ, ਇਹਨੂੰ ਸ਼ੱਕ ਕਹਿੰਦੇ ਆ, ਸ਼ੱਕ। ਦਿਮਾਗ 'ਚ ਸ਼ੱਕ ਦਾ ਕੀੜਾ ਵੜਿਆ ਉਹਦੇ 'ਚ, ਜਿਹੜਾ ਕੱਢਣਾ ਬਹੁਤ ਜ਼ਰੂਰੀ ਆ। ਪਰ ਤੂੰ ਇਸ ਗੱਲ ਨੂੰ ਮੰਨਦੀ ਨਹੀਂ ਆ। ਤੂੰ ਉਹਨਾਂ ਨੂੰ ਫੋਨ ਕਰ, ਨਹੀਂ ਤੇ ਅਸੀਂ ਕਹਿੰਦੇ ਚੰਗੇ ਨਹੀਂ ਲੱਗਦੇ, ਉਹਨੇ ਕਹਿਣਾ ਤੁਸੀਂ ਵੀ ਇਹਦੇ ਵੱਲ ਦੀਆਂ ਹੋ ਗਈਆਂ ਜੇ। ਤੇਰੇ ਵੱਲ ਦੀ ਮਾੜੀ ਜਿਹੀ ਵੀ ਗੱਲ ਕਰਦੇ ਆ ਨਾ ਤੇ ਅਗਲਾ ਸਿਰ ਦੇ ਵਾਲਾਂ ਨੂੰ ਪੈਂਦਾ ਵਾ।
ਦੀਦੀ, ਮੈਂ ਆਨੀ ਆ ਵੀ ਜੇ ਕੋਈ ਵੀ ਗੱਲ ਹੋ ਗਈ ਪੇਕਿਆਂ ਦੇ ਵਿੱਚ, ਇੱਕ ਵਾਰੀ ਫਰਕ ਪੈ ਜੇ ਉਹ ਫਰਕ ਨਹੀਂ ਮਿਟਦੇ। ਚੱਲ ਮੇਰੀ ਤੇ ਇੱਥੇ ਹੀ ਗੱਲ ਆ, ਕੋਈ ਗੱਲ ਨਹੀਂ। ਨਾਲੇ ਮੈਂ ਗਲਤ ਹੋਵਾਂ ਤੇ ਫਿਰ ਮੈਂ ਜਾ ਕੇ ਪੇਕੇ ਵਿੱਚ ਪਾਵਾਂ ਮੇਰੀਆਂ, ਮੈਂ ਗਲਤ ਹੈ ਹੀ ਨਹੀਂ, ਕਿੰਨਾ ਕੁ ਚਿਰ ਕਰਨਗੇ ਮੇਰੇ ਨਾਲ?
ਤੇ ਕਿੰਨਾ ਕੁ ਚਿਰ ਸਹੇਂਗੀ? ਜੇ ਤੂੰ ਗਲਤ ਨਹੀਂ ਨਾ ਹੈਗੀ ਤੇ ਫਿਰ ਸਿਆ ਵੀ ਨਹੀਂ ਜਾਂਦਾ।
ਉਹ ਤੇ ਗੱਲ ਠੀਕ ਆ, ਪਰ ਕੀ ਕਰਾਂ ਹੁਣ? ਤੁਸੀਂ ਇਹਨਾਂ ਦੀ ਗੱਲ ਵੇਖੋ, ਮੈਂ ਨਹੀਂ ਜੇ ਭਾਜੀ ਚਾਰ ਦਿਨ ਵਾਂਢੇ ਚੱਲ ਜਾਣ, ਦੀਦੀ ਆਪਾਂ ਤੇ ਚਾਹ ਪਾਣੀ ਤੋਂ ਭੁੱਖੀਆਂ ਹੀ ਬਹਿ ਰਵਾਂਗੀਆਂ।
ਉਹ ਤੇ ਫਿਰ ਗੱਲ ਆ।
ਸਵੇਰ ਦੇ ਪੱਠੇ ਨਹੀਂ ਪਾਏ, ਮੈਨੂੰ ਜ਼ਿਆਦਾ ਦਸ ਵਜੇ ਨੂੰ ਜਾਣ ਡੇ ਆ।
ਵੇਖ ਕਿੱਦਾਂ ਬਿਤਰ ਬਿਤਰ ਗੱਲਾਂ ਕਰਨ ਡਈ ਆ, ਉਹਨੂੰ ਪੂਰੀ ਚੁੱਕਣਾ ਦੇਣ ਡਈ ਵੀ ਆਪਣੇ ਮਾਂ ਪਿਓ ਨੂੰ ਦੱਸ ਦੇਵੇ ਤੇ ਫਸਾਦ ਪਾ ਦਾਂ ਚੰਗੀ ਤਰ੍ਹਾਂ। ਦੱਸ ਇਹਨੂੰ ਆਪਣਾ ਘਰ ਨਹੀਂ ਦੇਦਾ, ਜੇ ਉਹ ਸਿਆਣੀ ਆ ਤੇ ਇਹ ਵੇਖ ਲਾ ਕਿੱਦਾਂ ਡਈ ਉਹਨੂੰ ਉਂਗਲਾਂ ਦੇਣ ਵੀ ਕਿਹੜਾ ਵੇਲਾ ਚੱਲ ਜੇ, ਦੱਸ ਦੇ, ਫੋਨ ਕਰ ਦੇ। ਇਹਦਾ ਵੀ ਕੋਈ ਹਾਲ ਨਹੀਂ ਕੁੜੀ ਦਾ, ਕੀ ਕਰਾਂ। ਘਰ ਵਸਦਾ ਵਸਦਾ ਰਹਿਣ ਦੇ, ਜੇ ਉਹ ਸਿਆਣੀ ਬਣਦੀ ਤੇ ਇਹ ਡਈ ਆ ਪੂਰਾ ਜ਼ੋਰ ਲਾਉਣ। ਚੱਲ ਕੋਈ ਨਹੀਂ, ਵੇਖਦੀ ਉਹਨੂੰ ਕਹੂੰਗੀ, ਸਮਝਾਉਂਗੀ ਨਿੱਕੀ ਨੂੰ ਤੇ ਫੇਰ ਵੀ ਸਮਝਦਾਰ ਵਾ, ਸਮਝੂਗੀ ਮੇਰੀ ਗੱਲ।
ਫਿਰ ਮੈਂ ਹੀ ਧਾਰ ਕੱਢ ਲਿਆਉਣੀ ਆ, ਫਿਰ ਕੀ ਕਰਨਾ ਵਾ। ਮੰਮੀ ਹੁਣ ਨਹੀਂ ਬੈਂਦੀ ਤੇ ਮੈਂ ਆਪੇ ਫਿਰ ਹੁਣ ਮਾੜਾ ਜਿਹਾ ਹਰਿਆ ਪਾ ਕੇ ਨਾ ਤੇ ਮੈਂ ਆਪੇ ਧਾਰ ਕੱਢ ਲੈਣੀ ਆ।
ਨਹੀਂ, ਪੱਠੇ ਪਾਉਣ ਤੇ ਖਰੇ ਮੰਮੀ ਨੇ ਘੱਲਿਆ ਵਾ, ਨਿਕਲ ਕੇ ਗਏ ਹੋਣੇ ਈ।
ਚੱਲ ਠੀਕ ਆ।
ਹਾਂ, ਤੇ ਆਟਾ ਵੇਖੋ ਹਾਂ, ਇੰਨਾ ਕੁ ਭਲਾ ਬਹੁਤ ਆ।
ਬੜਾ ਵਾ, ਅਵਲ ਤੇ ਮਸਲ ਥੋੜਾ ਕਰ ਲਾ।
ਚੱਲ ਮੈਂ ਘੱਟ ਕਰ ਲੈਨੀ ਆ।
ਹੂੰ
ਇਹ ਵੇ ਧਾਰ ਵੇਖਿਓ, ਜੇ ਪੱਠੇ ਪਾਏ ਤੇ ਕੱਢ ਕੇ ਲਾਓ ਤੇ ਚਾਹ ਮੈਂ ਧਰਨੀ, ਫਿਰ ਮੈਂ ਤੁਹਾਡੇ ਆਉਂਦੇ ਨੂੰ ਬਣਾ ਦਾਂਗੀ ਚਾਹ।
ਚੱਲ ਫਿਰ ਧਾਰ, ਮੈਂ ਕੱਢਦੀ ਆ ਧਾਰ।
ਆਹੋ। ਹੂੰ।
ਤੇ ਮੇਰੀ ਇੱਕ ਗੱਲ ਪੱਲੇ ਬੰਨ ਲਾ,
ਹਾਂਜੀ।
ਹੌਲੀ ਹੌਲੀ ਉਹਨਾਂ ਦੇ ਕੰਨਾਂ ਥਾਣੀ ਕੱਢ ਦੇ ਵੀ ਦਿਮਾਗ ਇਹਦਾ ਬੜਾ ਪੁੱਠਾ ਹੀ ਓ। ਤੇ ਫੋਨ ਫਾਨ ਨਾ ਆਪਣੇ ਜੀਜੇ ਨੂੰ ਵੀ ਕਿਹਾ ਕਰ ਵੀ ਨਾ ਭਾਜੀ ਗੱਲ ਕਰਿਆ ਕਰੋ, ਵੀ ਇਹਦਾ ਦਿਮਾਗ ਨਹੀਂ ਆ ਸਹੀ ਹੈਗਾ।
ਦੀਦੀ ਕਿੱਥੇ ਕਿੱਥੇ ਕਰਦੇ ਆ? ਮੈਂ ਤੇ ਇੰਨੀ ਗੱਲ ਨਹੀਂ ਆਂਦੀ ਵੀ ਉਹਨਾਂ ਦੇ ਮਨ 'ਚ ਫਰਕ ਹੋ ਜੇ। ਕਿੰਨੇ ਕੁ ਦਿਨ ਹੋਏ ਸਾਡੀ ਰਿਸ਼ਤੇਦਾਰੀ ਬਣੀ ਨੂੰ ਦੀਦੀ, ਅਗਲੇ ਆਖਣਗੇ ਇੰਨਾ ਹੀ ਖੜੂਸ ਆ, ਰਿਸ਼ਤੇਦਾਰੀ ਨੂੰ ਨਹੀਂ ਮਿਲ ਕੇ ਖੁਸ਼।
ਆ ਹੈ ਇਹੋ ਜਿਹੇ ਤੇ ਰੰਗ ਆਪਣੇ ਦੋਵਾਂ ਦਿਨਾਂ 'ਚ ਵਿਖਾਲ ਦਿੰਦੇ ਆ, ਇੱਥੇ ਤੇ ਫੇਰ ਛੇ ਮਹੀਨੇ ਹੋ ਗਏ ਆ।
ਦੀਦੀ ਮੇਰਾ ਜੀ ਨਹੀਂ ਕਰਦਾ ਉਹਦੀ ਬੁਰਾਈ ਬਣਾਉਣ ਨੂੰ ਪੇਕਿਆਂ ਦੇ ਵਿੱਚ, ਐਹੀ ਆਨੀ ਚੱਲ ਟੱਕਣਾ ਟੱਕਿਆ ਹੀ ਜਾਵੇ, ਕੋਈ ਗੱਲ ਨਹੀਂ।
ਜਿੰਨਾ ਢੱਕਣ ਢੱਕੀ ਜਾਏਗੀ ਨਾ, ਓਨਾ ਇਹਨੇ ਸਿਰ ਤੇ ਚੜੀ ਜਾਣਾ ਤੇ ਇਹਨੇ ਵਾਧੇ ਜਾਣਾ ਵੀ ਇਹ ਕਿਹੜਾ ਕਿਸੇ ਨੂੰ ਦੱਸਦੀ ਆ।
ਗੱਲ ਤੇ ਤੁਹਾਡੀ ਮੇਰੇ ਸਮਝ ਆਉਂਦੀ ਆ, ਤੁਸੀਂ ਵੀ ਤੇ ਚਲੋ ਮੇਰੇ ਭਲਾਈ ਦੀ ਗੱਲ ਕਰਦੇ, ਮਾੜੀ ਨਹੀਂ ਕਰਦੇ।
Gurmeet, ਕਿੱਥੇ ਗਈ ਆ ਬਲਜੀਤ?
ਹਾਂ ਮੰਮੀ, ਦੀਦੀ ਧਾਰ ਕੱਢਣ ਗਏ, ਕਹਿੰਦੇ ਧਾਰ ਕੱਢ ਲਿਆਵਾਂ ਮੈਂ।
ਅੱਛਾ, ਤੇ ਜੇ ਉਹ ਧਾਰ ਕੱਢ ਕੇ ਲਿਆਉਂਦੀ ਤੇ ਵਧੀਆ ਜੀ ਉਹਨੂੰ ਚਾਹ ਬਣਾ ਕੇ ਦੇ ਚੰਗਾ ਮਨੀ ਨੂੰ।
ਹਾਂਜੀ ਮੈਂ ਬਣਾਉਣੀ ਆ ਮੰਮੀ।
ਪੁੱਤ ਮੈਂ ਤੇਰੀ ਸੋਚ ਤੋਂ ਵਾਰੀ ਵਾਰੀ ਜਾਵਾਂ, ਬਹੁਤ ਸੋਹਣੀ ਤੇਰੀ ਸੋਚ ਵਾ, ਚੰਗਾ ਵਾ ਤੂੰ ਆਪਣੇ ਮਾਂ ਪਿਓ ਨੂੰ ਨਾ ਦੱਸੇਂਗੀ ਨਾ ਤੇ ਬਹੁਤ ਚੰਗੀ ਗੱਲ, ਸਿਆਣੀਆਂ ਧੀਆਂ ਇਹਨਾਂ ਨੂੰ ਕਹਿੰਦੇ।
ਨਹੀਂ ਨਹੀਂ ਮੰਮੀ, ਮੈਂ ਕੋਈ ਗੱਲ ਨਹੀਂ ਮੰਮੀ ਨਾਲ ਕਰਦੀ ਹੁੰਦੀ।
ਆਹੋ, ਨਹੀਂ ਕਰਨੀ ਵੀ ਨੀ ਗੀ ਆਪਣੇ ਘਰ ਦੀ ਗੱਲ, ਜੇ ਆਪਾਂ ਏਦਾਂ ਪੇਕਿਆਂ ਦੀ ਗੱਲ ਸਹੁਰੇ, ਸਹੁਰਿਆਂ ਦੀ ਗੱਲ ਪੇਕੇ ਕਰੀਏ ਤਾਂ ਲੜਾਈ ਪੈਂਦੀ ਹੈ, ਬੁਰੇ ਬਣੀਦਾ ਫਿਰ।
ਨਹੀਂ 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 ਮੰਮੀ, ਕੋਈ ਗੱਲ ਨਹੀਂ ਏਦਾਂ ਦੀ।
ਆਹ ਜਿਹੜਾ ਪਰਦਾ ਬਣਿਆ ਉਹ ਬਣਿਆ ਹੀ ਰਹਿਣ ਦਈਦਾ ਹੁੰਦਾ ਵਾ।
ਹਾਂਜੀ
ਆਹੋ, ਇੱਥੋਂ ਪਤਾ ਲੱਗਦਾ ਖਾਨਦਾਨੀ ਧੀਆਂ ਦਾ।
ਹਾਂਜੀ।
ਆਹੋ, ਉਹ ਕੋਈ ਗੱਲ ਨਹੀਂ, ਉਹਦੇ ਦਿਲ 'ਚ ਨਹੀਂ ਕੁਛ ਵੀ, ਐਵੇਂ ਸ਼ਦਾਈ ਏਦਾਂ ਕਰਦਾ ਰਹਿੰਦਾ ਵਾ, ਉਹ ਘੜੀ ਚੋਂ ਦੀ ਮਾਸਾ ਤਾਂ ਘੜੀ ਚੋਂ ਦੀ ਤੋਲਾ।
ਤੁਸੀਂ ਇਹਨਾਂ ਦੀ ਗੱਲ ਕਰਨ ਡਏ ਜੇ?
ਆਹੋ।
ਨਹੀਂ ਨਹੀਂ ਮੰਮੀ, ਮੈਨੂੰ ਕੋਈ ਇਹ ਗੱਲ ਦਾ ਏਦਾਂ ਇਤਰਾਜ਼ ਨਹੀਂ ਹੈਗਾ, ਕੋਈ ਗੱਲ ਨਹੀਂ, ਫਿਰ ਕੀ ਆ।
ਆਹੋ ਆਹ ਐਵੇਂ ਤੈਨੂੰ ਕਰਦਾ ਰਹਿੰਦਾ, ਮੁੜ ਕੇ ਉਸੇ ਵੇਲੇ ਤੈਨੂੰ ਲੈ ਕੇ ਤੁਰ ਪੈਂਦਾ ਵਾ, ਕਨਿੱਥਾਂ ਵੀ ਕਰਦਾ ਤੇਰੇ ਨਾਲ ਤੇ ਘੜੀ ਚੋਂ ਦੀ। ਮੈਨੂੰ ਤਾਂ ਆਪ ਉਹਦਾ ਮਨ ਦੇ ਵਿੱਚ ਬੜਾ ਹੁੰਦਾ ਵੀ ਇਹ ਕੀ ਕਰਦਾ ਕੰਜਰ। ਚੱਲ ਕੋਈ ਨਹੀਂ, ਉਹਦੇ ਵੀ ਦਿਲ 'ਚ ਕੁਛ ਨਹੀਂ, ਏਦਾਂ ਹੀ ਕਰਦਾ, ਮਾੜਾ ਨੀ ਗਾ ਓਦਾਂ,
ਆਂਦੀ ਪੱਠੇ ਪਾਉਣ ਗਿਆ ਵਾ, ਆ ਸਵਾਹ ਪੱਠੇ ਪਾਏ ਆ ਸੱਤਾਂ ਚੁੱਲ੍ਹਿਆਂ ਦੀ ਤੇ ਗੋਹਾ ਵੀ ਉਤਰਾ ਹੀ ਆ। ਰਘਬੀਰ ਤੋਂ ਬਗੈਰ ਤੇ ਕੱਖ ਹਾਲ ਨਹੀਂ ਆ। ਐਡਾ ਨਿਕੰਮਾ, ਗੱਲਾਂ ਨੂੰ ਲੁ- ਜ਼ੁਬਾਨ ਲੁੱਤਰ ਲੁੱਤਰ ਕਰਦੀ ਆ, ਸ਼ੱਕੀ ਇੱਕ ਨੰਬਰ ਦਾ। ਹੁਣ ਪਤਾ ਨਹੀਂ ਮਿਲਦੀ ਆ ਕਿ ਨਹੀਂ। ਲੈ ਇਹ ਵੀ ਅਗਲੀ ਗਾਂਹ ਪਛਾਂ ਹੁੰਦੀ ਫਿਰਦੀ ਆ। ਤੂੰ ਵੀ ਕਰਮਾਂ ਵਾਲੀ ਏ, ਚੰਗੀ ਆ ਵਿਚਾਰੀ, ਇਹ ਪੱਠਿਆਂ ਤੋਂ ਬਗੈਰ ਹੀ ਮਿਲ ਪਈ ਆ। ਬੰਦੇ ਤੇ ਧੋਖਾ ਕਰ ਜਾਂਦੇ ਆ ਪਰ ਤੂੰ ਨੀ ਧੋਖਾ ਕਰਦੀ।
ਦਿਲ ਦਾ ਨੀ ਗਾ ਮਾੜਾ ਮੇਰਾ ਪੁੱਤ।
ਨਹੀਂ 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 ਮੰਮੀ, ਤੁਸੀਂ ਟੈਨਸ਼ਨ ਨਾ ਲਓ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ।
ਕੋਈ ਗੱਲ ਨਹੀਂ, ਆਪੇ ਉਹਨਾਂ ਦੇ ਦਿਮਾਗ ਤੇ ਆਉਂਦੀ ਆ ਗੱਲ, ਆਪੇ ਠੀਕ ਹੋ ਜਾਣਗੇ ਏਦਾਂ ਦੀ।
ਆਹੋ, ਕੋਈ ਨੀ ਮੇਰਾ ਪੁੱਤ, ਇਹੋ ਹੀ ਗੱਲ ਪੱਲੇ ਬੰਨ ਲਾ ਵੀ ਪੇਕੇ ਨੀ ਕੋਈ ਗੱਲ ਮਾਂ ਪਿਓ ਦਾ ਨੀ, ਮਾਂ ਪਿਓ ਦੁਖੀ ਹੁੰਦਾ ਵਾ ਗੱਲਾਂ ਸੁਣ ਕੇ ਧੀਆਂ ਪੁੱਤ, ਤੁਸੀਂ ਫੇਰ ਇੱਕੋ ਮਿੱਕੋ ਹੋ ਜਾਂਦੇ ਜੇ।
ਹਾਂ ਇਸ ਗੱਲ ਦੀ ਤੇ ਮੈਂ ਤੁਹਾਨੂੰ ਆਨੀ ਆ ਬਿਲਕੁਲ ਫਿਕਰ ਹੀ ਨਾ ਕਰੋ ਕਿ ਮੈਂ ਮੰਮੀ ਕੋ ਗੱਲ ਕਰੂੰ ਜਾਂ ਵੀਰ ਜੀ ਹੁਣਾਂ ਕੋ ਕਰੂੰ। ਨਹੀਂ ਨਹੀਂ ਮੰਮੀ, ਇਹਨਾਂ ਤੇ ਮੈਂ ਵੀ ਥੋੜਾ ਜਿਹਾ ਮੈਨੂੰ ਵੀ ਸਮਝ ਹੈਗੀ ਆ, ਜੇ ਮੈਂ ਉਹਨਾਂ ਨਾਲ ਗੱਲ ਕਰਦੀ ਮੰਮੀ ਇਹ ਬੈਠੇ ਫਿਰ ਉੱਥੇ ਉਹਨਾਂ ਨੂੰ ਚੰਗੇ ਲੱਗਣਗੇ।
ਆਹ ਹਾਂ ਹਾਂ ਠੀਕ ਆ ਠੀਕ ਆ, ਏਦਾਂ ਨੀ ਕੋਈ ਕੋਈ ਘਰ ਦੀ ਗੱਲ ਕਰੀਦੀ ਨੀ ਚੰਗਾ, ਫੇਰ ਹੀ ਵਸੇਬੇ ਹੁੰਦੇ ਧੀਆਂ ਦੇ।
ਹਾਂਜੀ। ਨਹੀਂ ਨਹੀਂ ਮੰਮੀ।
ਜੇ ਆਪਾਂ ਇੱਧਰ ਦੀ ਗੱਲ ਉੱਧਰ, ਉੱਧਰ ਦੀ ਉੱਧਰ ਕਰੀ ਜਾਈਏ ਤੇ ਫੇਰ ਨੀ ਵਸੇਬੇ ਹੁੰਦੇ, ਫੇਰ ਤਾਂ ਲੜਾਈ ਹੀ ਉਹ। ਹੁਣ ਫੋਨ ਕਰਦੀਆਂ ਵਾ, ਰਾਤ ਦੀ ਖਾਧੀ ਸਵੇਰ ਨੂੰ ਦਾਦੀਆਂ, ਸਵੇਰ ਦੀ ਖਾਧੀ ਰਾਤ ਨੂੰ, ਕਲੇਸ਼ ਵੀ ਤਾਂ ਤਾਂ ਹੀ ਪਏ ਰਹਿੰਦੇ।
ਹਾਂਜੀ।
ਅੱਗੇ ਫੋਨ ਨਹੀਂ ਹੁੰਦੇ ਤੇ ਕਿਸੇ ਨੂੰ ਪਤਾ ਨਹੀਂ ਲੱਗਦਾ, ਕਦੇ ਦੋ ਹੀ ਤਿੰਨ ਮਹੀਨੇ ਮਿਲਣ ਜਾਣਾ ਤੇ ਸੌ ਅਬਦ ਭਾ ਹੁੰਦਾ ਸੀ। ਹੁਣ ਤੇ ਨਿੱਤ ਲੜਾਈਆਂ ਤੇ ਨਿੱਤ ਝਗੜੇ ਆ ਫੋਨਾਂ ਤੋਂ ਪੁਆੜੇ ਪੈਂਦੇ ਆ। ਤੇ ਇਹੋ ਜੇ ਨਾ ਕਰੋ, ਚਲੋ ਮੰਨਿਆ ਸੁੱਖ ਵਾਸਤੇ ਰਾਜੀ ਬਾਜੀ ਪੁੱਛਣ ਵਾਸਤੇ ਆ, ਤੇ ਪਰ ਇਹ ਨਹੀਂ ਵੀ ਬਾਰ-ਬਾਰ ਕਰਕੇ ਉਹਨਾਂ ਨੂੰ ਦੱਸੀ ਜਾਓ ਸਾਡੇ ਘਰ ਆ ਹੋਇਆ, ਸਾਡੇ ਘਰ ਆ ਹੋਇਆ, ਇਦਾਂ ਤਾਂ ਕਲੇਸ਼ ਹੀ ਪੈਣੇ ਆ।
ਹਾਂਜੀ। ਨਹੀਂ ਮੰਮੀ, ਨਹੀਂ ਮੰਮੀ, ਤੁਸੀਂ ਕਦੇ ਵੀ ਮੈਂ ਨਹੀਂ ਇਹ ਗੱਲ ਦੀ ਫਿਕਰ ਨਾ ਕਰੋ।
ਤਾਂ ਆਪਾਂ ਇਹ ਕੰਮ ਨਹੀਂ ਕਰਨਾ।
ਮੈਨੂੰ ਵੀ ਮੰਮੀ ਇੰਨਾ ਕੁ ਤੇ ਪਤਾ ਵਾ ਨਾ, ਜੇ ਰਿਸ਼ਤੇਦਾਰੀ ਜਿੰਨੀ ਗੱਲ ਖਿਲਾਰੂੰਗੀ ਤੇ ਮੇਰੇ ਘਰ ਦੀ ਇੱਜ਼ਤ ਘਟਣੀ ਆ।
ਆਹੋ, ਹੁਣ ਵੇ ਕਿੱਦਾਂ ਸਾਰੇ ਆਉਂਦੇ ਮਿਲਦੇ ਗਿਲਦੇ ਹੱਸਦੇ ਖੇਡਦੇ ਆ, ਬਹਿੰਦੇ ਖਲੋਂਦੇ ਆ, ਫਿਰ ਉਹ ਰਸ ਨਹੀਂ ਰਹਿੰਦਾ ਰਿਸ਼ਤੇਦਾਰੀਆਂ ਦੇ ਵਿੱਚ।
ਹਾਂਜੀ, ਨਹੀਂ ਤੁਸੀਂ ਹਾਂਜੀ। ਨਹੀਂ ਰਹਿੰਦਾ ਮੰਮੀ, ਮੈਂ ਇਹੋ ਜਿਹੀਆਂ ਗੱਲਾਂ ਸੁਣਦੀ ਰਹਿੰਦੀ ਆ।
ਆਹੋ,
ਤੇ ਕੋਈ ਗੱਲ ਨਹੀਂ ਮੰਮੀ, ਠੀਕ ਹੋ ਜਾਏਗਾ ਸਭ।
ਚੱਲ ਮੈਂ ਉਹਨੂੰ ਆਹ ਮੈਨੂੰ ਤਾਂ ਪਤਾ ਹੀ ਆ ਨਾ, ਉਹ ਤਾਂ ਸ਼ਦਾਈ ਐਵੇਂ ਹੀ।
ਨਾਲੇ ਮੈਂ ਗਲਤ ਹੋਵਾਂ ਨਾ ਤੇ ਫਿਰ ਮੰਮੀ ਮੈਨੂੰ ਹੋਵੇ। ਹਾਂਜੀ।
ਹੁਣ ਤਾਂ ਪਤਾ ਨਹੀਂ ਕੀ ਉਹਦੇ ਦਿਮਾਗ 'ਚ ਆ ਗਿਆ ਵਾ ਤੇ ਕੀ ਨਹੀਂ ਆ ਗਿਆ ਹੈ।
ਉਦਾਂ ਹੀ ਮੰਮੀ ਉਹਨਾਂ ਨੂੰ ਖਿਝ ਚੜ੍ਹਦੀ ਰਹਿੰਦੀ, ਬਸ ਗੱਲ ਨਾ ਕਰੋ, ਇਹ ਨਾ ਕਰੋ।
ਆਹ ਆਹ ਫੋਨ ਉਹਨੂੰ ਇਹ ਪਿਓਲੇ ਨਾ ਕਰੇ, ਇਹਦੇ ਸਾਹਮਣੇ ਕਰ ਲਿਆ ਕਰ, ਕਲੇਸ਼ ਹੀ ਮੁਕਾਓ।
ਹਾਂਜੀ, ਨਹੀਂ ਮੰਮੀ, ਉਹ ਤੇ ਕੋਈ ਗੱਲ ਨੀ ਗੀ।
ਤੇ ਤੇ ਮੈਂ ਉਹ ਏਦਾਂ ਕਰਾਂ, ਤੂੰ ਚਾਹ ਧਰ ਕੇ ਉਹਦੇ ਵਾਸਤੇ ਚਾਹ ਮੰਗਣ ਡਿਆ ਕਦੋਂ ਦਾ, ਤੇ ਚਾਹ ਧਰ ਤੇ ਮੈਂ ਵੇਖਾਂ ਜੇ ਧਾਰ ਕੱਢੀ ਆ ਤੇ ਮੈਂ ਲਿਆਵਾਂ, ਉਹਨੂੰ ਕਵਾਂ ਦੇ ਦੁੱਧ ਤੇ ਪਾਓ ਦੁੱਧ ਤੇ ਚਾਹ ਬਣਾ ਕੇ ਤੇ ਦੋ ਸਾਰਿਆਂ ਨੂੰ।
ਗਏ ਉਹਨਾਂ ਨੇ, ਹਾਂ ਗਏ ਉਹਨਾਂ ਨੇ ਲੈ ਆਉਣਾ ਦੁੱਧ, ਬਸ ਮੈਂ ਰਹਿੰਦੀ ਆ।
ਆਹੋ, ਚੱਲ ਠੀਕ ਆ, ਹੁਣ ਮੇਰੀ ਧੀ ਪੱਕੇ ਪੈਰਾਂ ਤੇ ਰਹੀ।
ਹਾਂਜੀ। ਨਹੀਂ ਨਹੀਂ ਮੰਮੀ, ਤੁਸੀਂ ਫਿਕਰ ਹੀ ਨਾ ਕਰੋ, ਮੈਂ ਤੁਹਾਨੂੰ ਆਖਿਆ।
ਆਹ
ਹਾਏ ਹਾਏ, ਟੋਕਰਾ ਵੀ ਪਤਾ ਨੀ ਕਿੱਥੇ ਚਲ ਗਿਆ, ਆਪ ਹੀ ਪੱਠੇ ਪਾ ਦਾਂ।
ਨਹੀਂ ਕੀ ਵੇਖਣ ਡਈ ਇੱਥੇ?
ਮੰਮੀ ਟੋਕਰਾ ਲੱਭਣ ਦੀ, ਮੈਂ ਮਾਸਾ ਤੂੜੀ ਪਾਉਣੀ ਡੰਗਰਾਂ ਨੂੰ।
ਤੇ ਤੂੜੀ ਉਹਨੇ ਪਾ ਤੇ ਦਿੱਤੀ, ਪੱਠੇ ਪਾ ਤੇ ਦਿੱਤੇ ਮਨੀ ਨੇ।
ਸਵਾਹ ਪਾਈ ਉਹ ਸੱਤਾ ਚੁੱਲ੍ਹਿਆਂ ਦੀ, ਉਹ ਵੇਖੋ ਖੁਰਲੀ ਜਾ ਕੇ।
ਨਾ ਉਹਨੇ ਠਾਲਿਆ ਘੱਲਿਆ ਵਾ, ਮੈਂ ਕਿਹਾ ਜਾ ਪੱਠੇ ਪਾਓ, ਤੁਰ ਪਿਆ ਸੀ ਉਸੇ ਵੇਲੇ ਚੱਲ ਗਿਆ।
ਉਹ ਨੀ ਆਇਆ ਫਿਰ ਤਾਂ ਨਾ ਉਹਨੇ ਪੱਠੇ ਹੀ ਪਾਏ ਆ। ਉਹ ਭਲੀ ਮਾਂ ਐਡੀ ਆ, ਮੈਂ ਥਾਪੀ ਮਾਰ ਕੇ ਬਹਿ ਗਈ ਤੇ ਉਸੇ ਵੇਲੇ ਉਹ ਉਹਨੇ ਬਹਿਣ ਦਿੱਤਾ, ਧਾਰ ਕੱਢਣ ਦਿੱਤੀ ਆ। ਨਹੀਂ ਤੇ ਹੋਰ ਕੋਈ ਹੁੰਦਾ ਜਿੱਦਾਂ ਮਹਿਰੂ ਡੰਗਰ ਤੇ ਧਾਰ ਹੀ ਨੀ ਕੱਢਣ ਦਿੰਦਾ, ਬਹਿਣ ਹੀ ਨੀ ਦਿੰਦਾ। ਮੈਂ ਕਹਿੰਦੀ ਭਲੀ ਮਾਨਸ ਆ ਫਿਰ ਵੀ ਅਗਲੀ।
ਫਿਟੇ ਮੂੰਹ ਮੁੰਡੇ ਦਾ ਕਿੱਧਰ ਨੂੰ ਚੱਲ ਗਿਆ ਫਿਰ ਜੇ ਤਾਂ ਪੱਠੇ ਨੀ ਪਾਏ ਤੈਨੇ?
ਕੀ ਪਤਾ ਮੰਮੀ, ਕੰਮ ਕੁੰਮ ਨੂੰ ਨਿਕੰਮਾ ਹੀ
ਲੈ ਦੱਸ, ਅਜੇ ਮੈਨੂੰ ਲੱਗਦਾ ਅੰਦਰੋਂ ਵੀ ਨੀ ਗੋਹਾ ਕੱਢ ਕੇ ਗਿਆ।
ਆਹ ਖੋਦਾ ਹੀ ਆ।
ਵੇ ਦੱਸ, ਨਾ ਉੱਥੋਂ ਹੀ ਕੱਢਿਆ ਚੁੱਕਿਆ ਵਾ।
ਤੇ ਉਹ ਉਹ ਉੱਥੇ ਵੀ ਮੈਂ ਏਦਾਂ ਹੀ ਧਾਰ ਕੱਢੀ ਆ, ਉਹ ਤੇਰੇ ਦੂਜੇ ਬੂਟ ਪਾ ਕੇ ਤੇ ਕਿਤੇ ਗੋਡੇ ਗੋਡੇ ਲਿਬੜ ਗਏ ਆ।
ਵੀ ਪਤਾ ਨੀ ਇਹ ਮੁੰਡਾ ਦੱਸਦਾ ਕੋਹ ਵਾ ਕਰਦਾ ਕੋਹ, ਮੈਨੂੰ ਇਹਦੀ ਸਮਝ ਨਹੀਂ ਆਉਂਦੀ ਕੀ ਕਰਦਾ ਇਹ।
ਮੰਮੀ ਸ਼ੱਕ ਜੂ ਕਰਦਾ ਵਾ ਇਹ ਕੰਮ।
ਸ਼ੱਕ ਹੀ ਰਹਿ ਗਿਆ ਇਹਦੇ ਦਿਮਾਗ 'ਚ, ਹੋਰ ਤਾਂ ਕੁਛ ਨਹੀਂ ਹੈਗਾ।
ਆਹੋ ਉਹ ਹੈਗਾ ਨਾ, ਉਹ ਤਾਂ ਕਰਦਾ ਹੀ ਆ ਨਾ।
ਨੀ ਬਲਜੀਤ ਸ਼ੱਕ ਵੀ ਓਦਾਂ ਉੱਤੋਂ ਉੱਤੋਂ ਹੀ ਕਰਦਾ, ਖਰਿਆ ਸਾਡੇ ਸਾਹਮਣੇ ਨੀ ਚਲਿੱਤਰ ਕਰਦਾ, ਓਦਾਂ ਤੈਨੂੰ ਠਿਠੜੀਆਂ ਕਰਦਾ ਰਹਿੰਦਾ ਹਰ ਵੇਲੇ ਅੰਦਰ ਬਾਹਰ।
ਆਹੋ ਕੇ ਮੰਮੀ ਉਹ ਤਾਂ ਕਰਦਾ ਵਾ, ਪਰ ਸਾਈਡ ਤੇ ਤੂੰ ਆਪਣੇ ਮੁੰਡੇ ਦੀ ਹੁਣ ਲੈਣੀ, ਅਸੀਂ ਜਿੰਨਾ ਮਰਜ਼ੀ ਆਖੀ ਜਾਈਏ।
ਬਲਜੀਤ ਉਹ ਤਾਂ ਮੇਰਾ ਪੁੱਤ ਵਾ, ਮੈਂ ਉਹਨੂੰ ਕਿੱਦਾਂ ਮਾੜਾ ਕਵਾਂ? ਤੇ ਤੂੰ ਅੰਦਰ ਕੀ ਕਰਤੂਤ ਕਰਨ ਡਈ ਆ? ਮੈਂ ਸਾਰੀਆਂ ਤੇਰੀਆਂ ਗੱਲਾਂ ਸੁਣੀਆਂ, ਤੂੰ ਕਹਿਣ ਡਈ ਹਾਂ ਵੀ ਆਪਣੇ ਪੇਕੇ ਦੱਸ, ਪੇਕੇ ਦੱਸ, ਤੂੰ ਲੜਾਈ ਪਾਉਣੀ ਆ ਹੈਂ?
ਮੰਮੀ ਮੈਂ ਕਿਹੜਾ ਮਾੜਾ ਕਹਿਤਾ, ਕਿੰਨਾ ਕੁ ਹੋਇਆ ਦੋਵਾਂ ਦੇ ਵਿੱਚ, ਤੇ ਜੇ ਦੱਸ ਦੂਗੀ ਤੇ ਮਾੜਾ ਵਾ।
ਮਾੜਾ ਕਿਉਂ ਦੱਸ ਦੂਗੀ? ਉਹ ਤਾਂ ਫੇਰ ਇੱਕੋ ਮਿੱਕੋ ਹੋ ਜਾਣਾ ਵਾ, ਤੇ ਤੂੰ ਕਲੇਸ਼ ਪਾ ਕੇ ਬਹਿ ਜਾ। ਰਿਸ਼ਤੇਦਾਰ ਹੁੰਦੇ ਫੁੱਲਾਂ ਦੀ ਬਾਸ਼ਨਾ।
ਤੇ ਤੂੰ ਜਦੋਂ ਇੱਕ ਦੂਜੇ ਨਾਲ ਗੱਲਬਾਤ ਹੋ ਜਾਏ ਤੇ ਫਿਰ ਉਹ ਰਸ ਨਹੀਂ ਰਹਿੰਦੇ ਹੈਗੇ।
ਆਹੋ, ਆਪਣੇ ਮੁੰਡੇ ਦੀ ਸਾਈਡ ਲਈ ਜਾਈ। ਕੋਈ।
ਆਹ ਤੇ ਮੁੰਡੇ ਦੀ ਲੈਣੀ ਆ, ਵੱਡਾ ਤੇ ਮੇਰਾ ਝੁੱਡੂ ਆ, ਤੇਰੇ ਮਗਰ ਲੱਗਾ ਨਾ, ਜੋ ਮਰਜ਼ੀ ਕਰੀ ਜਾਵੇਂ ਉਹਨੂੰ, ਤੈਨੂੰ ਚੰਗੇ ਨੂੰ ਮਾੜਾ ਤੇ ਮਾੜੇ ਨੂੰ ਵੀ ਚੰਗਾ ਕਹੀ ਜਾਣਾ। ਤੇ ਇਹ ਚਲਾਕ ਵਾ, ਇਹ ਵੇਖਦਾ ਚਾਹਦਾ ਚੰਗਾ ਵਾ, ਬੰਦੇ ਏਦਾਂ ਹੀ ਕਰਦੇ ਹੁੰਦੇ ਆ। ਥੋੜਾ ਬਹੁਤਾ ਦਬਕਾ ਵੀ ਚਾਹੀਦਾ ਜਨਾਨੀਆਂ ਤੇ, ਨਹੀਂ ਤਾਂ ਰੱਸੇ ਹੀ ਖੁੱਲੇ ਰਹਿੰਦੇ ਇਹਨਾਂ ਦੇ।
ਆਹੋ, ਤੁਹਾਡਾ ਮੁੰਡਾ ਵਾ ਨਾ, ਬੰਦੇ ਤਾਂ ਕਰਕੇ ਚੰਗੇ ਲੱਗਦੇ ਆ, ਤੇ ਜੇ ਕਿਤੇ ਤੁਹਾਡੀ ਕੁੜੀ ਕਿਤੇ ਬਾਹਰ ਵਿਆਹੀ ਹੁੰਦੀ ਤੇ ਉਹ ਏਦਾਂ ਕਰਦਾ ਤੇ ਫਿਰ ਤੁਸੀਂ ਕਹਿਣਾ ਵੀ ਇਹ ਗੱਲ ਬਣਦੀ ਨਹੀਂ ਆ। ਮੰਮੀ
ਬਣਦੀ ਨੀ। ਜੇ ਮੇਰੀ ਧੀ ਗਲਤ ਹੁੰਦੀ ਤੇ ਕਰਦੀ, ਤੇ ਫਿਰ ਕਰਦੇ, ਫਿਰ ਦਬਕਣਾ ਚਾਹੀਦਾ ਵਾ ਕਿ ਬੰਦੇ ਨੂੰ? ਇਹਦੇ ਵਿੱਚ ਕਿਹੜੀ ਗੱਲ ਵਾ? ਨਾ ਮੈਂ ਕੁੜੀ ਦੀ ਸਾਈਡ ਲੈਣੀ, ਨਾ ਮੈਂ ਤੁਹਾਡੀ ਲੈਣੀ ਆ।
ਚਲੋ ਚਲੋ ਠੀਕ ਆ ਮੰਮੀ ਫਿਰ, ਜੋ ਤੁਹਾਨੂੰ ਚੰਗਾ ਲੱਗਦਾ।
ਹਾਂ ਤੇ ਠੀਕ ਵਾ ਤੇ ਰਵੇ ਠੀਕ।
ਆਹੋ।
ਆਹੋ, ਤੂੰ ਸਮਝਾਉਂਦੀ ਸਮਝਾਉਂਦੀ ਇੱਕ ਉਹਨਾਂ ਨੂੰ ਚੂਲਾਂ ਦੇਈ ਜਾਂਦੀ ਆ ਵੀ ਦੱਸ ਦੇ, ਦੱਸ ਦੇ, ਦੱਸ ਦੇ। ਤੇਰਾ ਇਰਾਦਾ ਵਾ ਵੀ
ਮੰਮੀ, ਮੈਂ ਕੋਈ ਚੂਲ ਨਹੀਂ ਦਿੱਤੀ ਹੈਗੀ ਤੇ ਮੈਂ ਲੱਗੀ ਪੱਠੇ ਪਾਉਣ, ਤੇ ਹੁਣ ਮੇਰਾ ਨਾ ਜ਼ਿਆਦਾ ਸਿਰ ਖਾਇਓ। ਉਹ ਪੱਠੇ ਉਹਨੇ ਪਾਏ ਨਹੀਂ ਤੇ ਹਾਂ ਗੱਲਾਂ ਕਰਨ ਨੂੰ ਤੁਸੀਂ ਤਗੜੇ ਜੇ।
ਹਾਂ, ਆਪੇ ਪਾ ਦੂਗਾ।
ਆਹੋ, ਬਹੁਤ ਪਾਉਂਦਾ ਵਾ।
ਹਾਂ, ਅੱਗੇ ਕਿਹੜੇ ਤੂੰ ਪਾਉਣੀ ਹੈ।
ਹਾਏ ਹਾਏ, ਚਾਹ ਠੰਡੀ ਹੋਣੀ, ਉਹਨਾਂ ਨੂੰ ਆਵਾਜ਼ ਮਾਰਨੀ ਓ ਤੇ ਫੋਨ ਪਤਾ ਨਹੀਂ ਕਿਹਦਾ ਆ ਗਿਆ ਵਾ।